ਕਿਸਾਨ ਹੁਣ ਫਿਰ ਦਿੱਲੀ ਜਾਣ ਦਾ ਐਲਾਨ ਕਰ ਚੁੱਕੇ ਨੇ ਔਰ ਇਸ ਵਕਤ ਖਨੌਰੀ ਬਾਰਡਰ ਤੋਂ ਮੈਂ ਤੁਹਾਨੂੰ ਦਿਖਾ ਰਿਹਾ, ਜਦੋਂ ਦਾ ਜਗਜੀਤ ਸਿੰਘ ਡੱਲੇਵਾਲ ਨੂੰ ਪੰਜਾਬ ਦੀ ਪੁਲਿਸ ਨੇ ਹਿਰਾਸਤ ਵਿੱਚ ਲਿਆ ਸੀਗਾ ਔਰ ਹੁਣ ਰਾਤ ਜਗਜੀਤ ਸਿੰਘ ਡੱਲੇਵਾਲ ਨੂੰ ਛੁਡਾ ਕੇ ਕਿਸਾਨ ਇੱਥੇ ਖਨੌਰੀ ਬਾਰਡਰ ਲੈ ਆਏ ਨੇ, ਤਾਂ ਉਦੋਂ ਦਾ ਦੁਬਾਰਾ ਫਿਰ ਇਹ ਕਿਸਾਨ ਮੋਰਚਾ ਭਰਨਾ ਸ਼ੁਰੂ ਹੋ ਗਿਆ ਹੈ। ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ, ਲਗਭਗ ਦੋ ਤਿੰਨ ਕਿਲੋਮੀਟਰ ਤੱਕ ਪਿੱਛੇ ਇੱਧਰ ਟਰਾਲੀਆਂ ਨੇ ਔਰ ਦੋ ਤਿੰਨ ਕਿਲੋਮੀਟਰ ਅੱਗੇ ਤੱਕ ਕਿਸਾਨਾਂ ਦੀਆਂ ਟਰਾਲੀਆਂ ਖਨੌਰੀ ਬਾਰਡਰ ਦੇ ਉੱਪਰ ਮੌਜੂਦ ਨੇ। ਕਈ ਕਿਲੋਮੀਟਰ ਦੋਨਾਂ ਸਾਈਡ, ਕਿਉਂਕਿ ਇਹ ਡਬਲ ਰੋਡ ਹੈ ਤੇ ਡਬਲ ਰੋਡ ਦੇ ਉੱਪਰ ਦੋਨੋਂ ਸਾਈਡ ਕਿਸਾਨਾਂ ਦੀਆਂ ਟਰਾਲੀਆਂ ਜਿਹੜੀਆਂ ਨੇ ਉਹ ਖੜੀਆਂ ਨੇ। ਰਾਤ ਦੇ ਕਾਫੀ ਗਿਣਤੀ ਕਿਸਾਨ ਜਿਹੜੇ ਨੇ ਉਹ ਇੱਥੇ ਵਾਪਸ ਆਏ ਨੇ ਔਰ ਤੁਸੀਂ ਦੇਖ ਸਕਦੇ ਹੋ ਜਿਸ ਤਰੀਕੇ ਨਾਲ ਟਿੱਕਰੀ ਬਾਰਡਰ ਔਰ ਸਿੰਘੂ ਬਾਰਡਰ ਦੇ ਉੱਪਰ ਦਿੱਲੀ ਮੋਰਚਾ ਲੱਗਿਆ ਸੀ, ਸੇਮ ਉਸੇ ਤਰ੍ਹਾਂ ਇਹ ਮੋਰਚਾ ਜਿਹੜਾ ਹੈ ਇਸ ਟਾਈਮ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਦੇ ਉੱਪਰ ਡਟਿਆ ਹੋਇਆ। ਔਰ ਇੱਥੇ ਅੱਗੇ ਸਟੇਜ ਚੱਲ ਰਹੀ ਹੈ, ਸਟੇਜ ਦੇ ਉੱਪਰ ਜਗਜੀਤ ਸਿੰਘ ਡੱਲੇਵਾਲ ਵੀ ਮੌਜੂਦ ਨੇ, ਜਿਹੜੇ ਕਿ ਰਾਤ ਹੀ ਕਿਸਾਨ ਪੁਲਿਸ ਹਿਰਾਸਤ ਦੇ ਵਿੱਚੋਂ ਜਾਂ ਡੀਐਮਸੀ ਹਸਪਤਾਲ ਪੁਲਿਸ ਹਿਰਾਸਤ ਦੇ ਵਿੱਚੋਂ ਛੁਡਾ ਕੇ ਲੈ ਕੇ ਆਏ ਨੇ। ਪੁਲਿਸ ਕਹਿੰਦੀ ਹੈ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਅਸੀਂ ਇਲਾਜ ਕਰਨ ਲਈ ਲੈ ਕੇ ਆਏ ਹਾਂ। ਕਿਸਾਨ ਕਹਿੰਦੇ ਨੇ ਕਿ ਪੰਜਾਬ ਪੁਲਿਸ ਅਗਵਾ ਕਰਕੇ ਲੈ ਕੇ ਗਈ ਹੈ ਤੇ ਨਜ਼ਰਬੰਦ ਰੱਖਿਆ ਡੱਲੇਵਾਲ ਨੂੰ। ਤੁਸੀਂ ਦੇਖ ਸਕਦੇ ਹੋ ਜਿਹੜੇ ਇਹਨਾਂ ਟਰਾਲੀਆਂ ਦੇ ਵਿੱਚੋਂ ਕਿਸਾਨ ਇਕੱਠੇ ਹੋ ਕੇ ਤੇ ਸਟੇਜ ਦੇ ਕੋਲੇ ਪਹੁੰਚੇ ਹੋਏ ਨੇ। ਇੱਥੇ ਉਸੇ ਤਰ੍ਹਾਂ ਕਿਸਾਨ ਡਟੇ ਹੋਏ ਨੇ ਜਿਵੇਂ ਸਿੰਘੂ ਬਾਰਡਰ ਔਰ ਜਿਵੇਂ ਟਿਕਰੀ ਬਾਰਡਰ ਦਿੱਲੀ ਮੋਰਚੇ ਵੇਲੇ ਡਟੇ ਸੀਗੇ। ਤੁਸੀਂ ਦੇਖ ਸਕਦੇ ਹੋ ਦੋਨੋਂ ਤਰਫ ਸੜਕ, ਡਬਲ ਸੜਕ ਹੈ, ਆਉਣ ਵਾਲੀ ਤੇ ਜਾਣ ਵਾਲੀ, ਤੇ ਦੋਨੋਂ ਤਰਫ ਕਿਸਾਨਾਂ ਦੀਆਂ ਟਰਾਲੀਆਂ ਜਿਹੜੀਆਂ ਨੇ ਉਹ ਮੌਜੂਦ ਨੇ। ਔਰ ਇੱਧਰ ਤੁਹਾਨੂੰ ਅਸੀਂ ਦਿਖਾਉਣੇ ਆ ਥੋੜੀ ਥੋੜੀ ਦੂਰੀ ਦੇ ਉੱਪਰ ਜਿਹੜੇ ਲੰਗਰ ਤਿਆਰ ਹੁੰਦੇ ਨੇ। ਇਹ ਤੁਸੀਂ ਦੇਖੋ, ਇਹ ਬਾਈ ਜੀ ਜਿਹੜਾ ਲੰਗਰ ਤਿਆਰ ਕਰਨ ਦੇ ਲਈ ਪਤੀਲਾ ਸਾਫ਼ ਕਰ ਰਹੇ ਨੇ। ਔਰ ਇੱਧਰ ਤੁਸੀਂ ਦੇਖੋ, ਇਹ ਆਪਣੇ ਜਿਹੜੇ ਕਿਸਾਨ ਵੀਰ ਨੇ ਇਹ ਲੰਗਰ ਦੀ ਤਿਆਰੀ ਕਰ ਰਹੇ ਨੇ। ਮਟਰ ਕੱਢੇ ਜਾ ਰਹੇ ਨੇ, ਗਾਜਰਾਂ ਛਿੱਲੀਆਂ ਜਾ ਰਹੀਆਂ, ਗੰਢੇ ਚੀਰੇ ਜਾ ਰਹੇ ਨੇ। ਔਰ ਉਸੇ ਤਰ੍ਹਾਂ ਜਿਵੇਂ ਦਿੱਲੀ ਥੋੜੀ ਥੋੜੀ ਦੂਰੀ ਦੇ ਉੱਪਰ ਲੰਗਰ ਚੱਲਦੇ ਸੀ, ਉਸੇ ਤਰ੍ਹਾਂ ਇੱਥੇ ਵੀ ਹੈ। ਸਤਿ ਸ੍ਰੀ ਅਕਾਲ। ਆਪਾਂ ਗੱਲ ਕਰਦੇ ਹਾਂ ਬਾਈ ਜੀ, ਦਿੱਲੀ ਜਾਣ ਦਾ ਐਲਾਨ ਛੇ ਤਰੀਕ ਦਾ ਕਰ ਚੁੱਕੇ ਹੋ, ਕਿਵੇਂ ਮਨੋਬਲ?
ਬਸ ਅਸੀਂ ਤਾਂ ਰੈਡੀ ਆ ਜੀ, ਬਸ ਆ ਸਾਨੂੰ ਛੇ ਤਰੀਕ ਦੂਰ ਲੱਗਦੀ ਥੋੜੀ ਜਿਹੀ, ਛੇਤੀ ਆਵੇ ਤੇ ਛੇਤੀ ਅਸੀਂ ਪਹੁੰਚੀਏ।
ਅੱਛਾ, ਡਰ ਨਹੀਂ ਲੱਗਦਾ ਜੇ ਅੱਗੇ ਵਾਂਗ ਪੁਲਿਸ ਨੇ ਅਥਰੂ ਗੈਸ ਦੇ ਗੋਲੇ ਤੇ ਗੋਲੀਆਂ ਚਲਾਤੀਆਂ ਫੇਰ?
ਡਰ ਕਾਹਦਾ ਜੀ, ਜਿਵੇਂ ਆਏ ਆ ਉਵੇਂ ਹੀ ਜਾਣਾ ਬਸ। ਮੈਂ ਤਾਂ ਨਾਲ ਲਿਖਾਤਾ ਇੱਥੇ।
ਅੱਛਾ।
ਵੀ ਜਿੱਦੇ ਮੇਰਾ ਨੰਬਰ ਆ ਗਿਆ ਉਹਦੇ ਮੈਨੂੰ ਘੰਟੀ ਕਰ ਦਿਓ ਤੇ ਮੈਂ ਆ ਜਾਊਂਗਾ ਬੈਠਣ ਲਈ।
ਹੂੰ
ਆਪਾਂ ਤਿਆਰ ਆ ਜੀ, ਪਿੱਛੇ ਨਹੀਂ ਹਟਦੇ।
ਠੀਕ ਹੈ ਜੀ। ਬਾਪੂ ਜੀ, ਅ, ਤੁਹਾਡੀ ਉਮਰ ਕਾਫੀ ਹੋ ਚੁੱਕੀ ਹੈ, ਦਿੱਲੀ ਜਾਣ ਦਾ ਐਲਾਨ ਕਰ ਚੁੱਕੇ ਹੋ ਛੇ ਤਰੀਕ ਨੂੰ, ਡਰ ਨਹੀਂ ਲੱਗਦਾ ਜੇ ਅੱਗੇ ਵਾਂਗ ਗੋਲੀਆਂ ਚੱਲ ਪਈਆਂ, ਅਥਰੂ ਗੈਸ ਦੇ ਗੋਲੇ?
ਡਰ ਜਮਾਂ ਨਹੀਂ ਲੱਗਦਾ। ਐਦਾਂ ਨੇ ਵੀ ਉੱਥੇ ਵੀ ਮਰਨਾ ਤੇ ਇੱਥੇ ਕਿਸੇ ਸਰਕਾਰ ਦੇ ਗੱਲ ਅੱਗੇ ਤਾਂ ਮਰਾਂਗੇ। ਹਾਂ ਬਸ।
ਅੱਛਾ, ਜਮਾ ਬਿਲਕੁਲ ਡਰ ਨਹੀਂ ਲੱਗਦਾ?
ਨਾ ਨਾ, ਜਮਾਂ ਨਹੀਂ। ਡਰ ਤਾਂ ਭੁਲਾ ਕੇ ਆਏ ਆ, ਉੱਥੇ ਡਰ ਰੱਖਿਆ ਆਏ ਆ।
ਕਿੱਥੇ ਰੱਖ ਕੇ ਆਏ ਹੋ ਡਰ?
ਪ- ਪਿੰਡ ਰੱਖਿਆ ਆਏ ਆ। ਹਾਂ।
ਤੇ ਘਰ ਦੇ ਕਹਿੰਦੇ ਨਹੀਂ ਵੀ ਤੂੰ ਨਾ ਬਾਪੂ ਜਾ ਵੇ ਪੰਗੇ ਲੈਨੇ ਹੋ?
ਨਾ ਨਾ, ਜਮਾਂ ਨਹੀਂ। ਉਹਦਾ ਦੇ ਵੀ ਜਾਓ ਸੋ ਵੱਧ ਤੋਂ ਵੱਧ ਜਾਓ ਉਹਦਾ ਦੇ।
ਅੱਛਾ।
ਹਾਂ।
ਠੀਕ ਹੈ। ਇਹ ਬਾਪੂ ਨੂੰ ਆਪਾਂ ਪੁੱਛਦੇ ਆਂ, ਪਹਿਲਾਂ ਤਾਂ ਮਟਰ ਕੱਢ ਰਹੇ ਬਾਈ ਤੋਂ ਪੁੱਛਦੇ ਆਂ। ਬਾਈ ਜੀ, ਛੇ ਤਰੀਕ ਨੂੰ ਦਿੱਲੀ ਕੂਚ ਕਰਨ ਦਾ ਐਲਾਨ ਕਰ ਚੁੱਕੇ ਹੋ, ਜਗਜੀਤ ਸਿੰਘ ਡੱਲੇਵਾਲ ਨੂੰ ਲੈ ਗਈ ਸੀ ਪੰਜਾਬ ਪੁਲਿਸ ਚੱਕ ਕੇ, ਉਹਨੂੰ ਵਾਪਸ ਲਿਆਂਦਾ ਹੈ, ਤਾਂ ਹੁਣ ਛੇ ਤਰੀਕ ਨੂੰ ਦਿੱਲੀ ਕੂਚ ਕਰੋਗੇ?
ਜ਼ਰੂਰ ਜਾਵਾਂਗੇ, ਜ਼ਰੂਰ ਜਾਵਾਂਗੇ, ਜੋ ਮਰਜ਼ੀ ਹੋ ਜਾਏ ਜ਼ਰੂਰ ਜਾਵਾਂਗੇ।
ਅੱਛਾ।
ਜਾਣਾ ਹੀ ਜਾਣਾ ਦਿੱਲੀ
ਅੱਛਾ। ਆ, ਬਾਪੂ ਜੀ, ਕੀ ਲੱਗਦਾ ਹੈ, ਭਗਵੰਤ ਮਾਨ ਹੋਰੀ ਕਹਿੰਦੇ ਨੇ ਕਿ ਅਸੀਂ ਤਾਂ ਕਿਸਾਨਾਂ ਦੇ ਨਾਲ ਆ, ਪਰ ਪੰਜਾਬ ਦੀ ਪੁਲਿਸ ਡੱਲੇਵਾਲ ਸਾਹਿਬ ਨੂੰ ਇੱਥੋਂ ਚੁੱਕ ਕੇ ਲੈ ਕੇ ਗਈ।
ਹਾਂ, ਇਹ ਅੰਦਰੋਂ ਨਾ ਅੰਦਰੋਂ ਹੈ ਨਹੀਂ ਤੇ ਉੱਤੋਂ ਨਾਲ।
ਅੰਦਰੋਂ ਕਿੱਧਰ ਨੇ?
ਅੰਦਰੋਂ ਸਰਕਾਰ
ਉਹਨਾਂ ਨਾਲ ਰਲੇ ਆ।
ਅੱਛਾ, ਕਿੰਨੇ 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 ਨਾਲ ਰਲੇ ਆ?
ਸੈਂਟਰ ਨਾਲ ਰਲੇ, ਸੈਂਟਰ ਨਾਲ।
ਕੌਣ?
ਇਹ ਭਗਵੰਤ ਮਾਨ।
ਹਾਂ।
ਹਾਂ, ਸੈਂਟਰ ਨਾਲ ਰਲੇ ਆ।
ਅੱਛਾ।
ਹਾਂ, ਉੱਤੋਂ ਸਾਡੇ ਨਾਲ ਆ, ਥੱਲੇ ਉਹਨਾਂ ਨਾਲ ਆ।
ਅੱਛਾ।
ਹਾਂ।
ਠੀਕ ਹੈ। ਸੋ ਤੁਸੀਂ ਦੇਖ ਸਕਦੇ ਹੋ ਇਹ ਅ, ਜਿਹੜੇ ਖਨੌਰੀ ਬਾਰਡਰ ਤੋਂ ਤੁਹਾਨੂੰ ਆਪਾਂ ਦਿਖਾ ਰਹੇ ਹਾਂ, ਥੋੜੀ ਥੋੜੀ ਦੂਰੀ ਦੇ ਉੱਪਰ ਐਦਾਂ ਲੰਗਰ ਤਿਆਰ ਹੁੰਦੇ ਨੇ ਔਰ ਅ, ਇਸ ਟਾਈਮ ਲਗਭਗ ਦੋ ਢਾਈ ਦੁਪਹਿਰ ਦੇ ਵੱਜ ਚੁੱਕੇ ਨੇ ਔਰ ਇਹ ਲੰਗਰ ਦੀ ਤਿਆਰੀ ਦੇ ਵਿੱਚ ਕਿਸਾਨ ਵੀਰ ਲੱਗੇ ਹੋਏ ਨੇ। ਔਰ ਤੁਸੀਂ ਦੇਖ ਸਕਦੇ ਹੋ ਦੂਰ ਤੱਕ ਆਪਾਂ ਤੁਹਾਨੂੰ ਸਟੇਜ ਤੇ ਲੈ ਕੇ ਚੱਲਦੇ ਹਾਂ, ਜਿੱਥੇ ਇਸ ਟਾਈਮ ਜਗਜੀਤ ਸਿੰਘ ਡੱਲੇਵਾਲ ਵੀ ਮੌਜੂਦ ਹੈ, ਬਾਕੀ ਹੋਰ ਕਿਸਾਨ ਆਗੂ ਵੀ ਮੌਜੂਦ ਨੇ। ਦੇਖ ਸਕਦੇ ਹੋ ਇਹ ਵੀਰ ਆਲੂ ਧੋ ਰਹੇ ਨੇ ਕਿਉਂਕਿ ਇਹਨਾਂ ਨੇ ਵੀ ਲੰਗਰ ਬਣਾਉਣਾ। ਔਰ ਬਾਈ ਜੀ, ਛੇ ਤਰੀਕ ਨੂੰ ਦਿੱਲੀ ਜਾਣ ਦਾ ਐਲਾਨ ਕੀਤਾ ਹੋਇਆ ਤੇ ਡਰ ਨਹੀਂ ਲੱਗਦਾ ਜਿਵੇਂ ਅੱਗੇ ਗੋਲੀਆਂ ਚੱਲੀਆਂ ਸੀ, ਗੋਲੇ ਚੱਲੇ ਸੀ?
ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ ਡਰ ਆਉਂਦਾ, ਹੌਸਲੇ ਬੁਲੰਦ ਆ ਫੌਜਾਂ ਦੇ ਜੀ।
ਅੱਛਾ।
ਬਸ ਬਾਹਰ ਆਗੂਆਂ ਦਾ ਆਰਡਰ ਦੇਖਦੇ ਹਾਂ, ਜਦੋਂ ਆਰਡਰ ਹੋ ਗਿਆ ਤਿਆਰੀ ਹੈ ਜੀ।
ਅੱਛਾ, ਤੇ ਜਿਵੇਂ ਡੱਲੇਵਾਲ ਸਾਹਿਬ ਨੂੰ ਚੱਕ ਕੇ ਲੈ ਗਈ ਸੀ ਪੁਲਿਸ, ਜੇ ਐਵੇਂ ਲੈ ਗਈ ਚੱਕ ਕੇ ਫੇਰ?
ਮੈਂ ਨਾ ਲੈ ਜੂ ਤੇ ਫਿਰ ਕੀ, ਜੇ ਛੱਡ ਵੀ ਗਏ ਆ ਨਾ ਫਿਰ ਛੱਡ ਜਾਣਗੇ। ਕਿੰਨਾ ਕੁ ਚਿਰ ਚੱਕ ਕੇ ਲਿਜਾਣਗੇ ਸਾਨੂੰ?
ਅੱਛਾ।
ਅਸੀਂ ਇਹਨਾਂ ਕੰਮਾਂ ਤੇ ਹੀ ਆ ਜੀ।
ਅੱਛਾ, ਤੁਸੀਂ ਦੇਖ ਸਕਦੇ ਹੋ ਇੱਧਰ। ਹਾਂਜੀ ਬਾਪੂ ਜੀ, ਸਤਿ ਸ੍ਰੀ ਅਕਾਲ।
ਬੜੇ ਚਿਰ ਪਿੱਛੇ ਦਰਸ਼ਨ ਦਿੱਤੇ ਆ।
ਹਾਂਜੀ।
ਕਿੱਥੇ ਰਹੇ?
ਬਸ ਜੀ, ਤੁਹਾਡੇ ਵਿੱਚ ਹੀ ਰਹੀਦਾ।
ਤੁਹਾਨੂੰ ਯਾਦ ਕਰਦੇ ਰਹਿੰਦੇ ਹਾਂ।
ਮਿਹਰਬਾਨੀ, ਧੰਨਵਾਦ, ਸ਼ੁਕਰੀਆ। ਹੋਰ ਸੁਣਾਓ?
ਮੈਂ ਚੜ੍ਹਦੀ ਕਲਾ।
ਅੱਛਾ, ਤੇ ਕਿਵੇਂ ਤਿਆਰੀਆਂ ਫਿਰ ਦਿੱਲੀ ਦੀਆਂ?
ਤਿਆਰੀਆਂ ਫੁੱਲ ਕੇ।
ਹਾਂਜੀ, ਅੱਛਾ, ਤੇ ਜੇ ਅੱਗੇ ਵਾਂਗ ਗੋਲੇ ਚੱਲ ਪਏ, ਗੋਲੀਆਂ ਚੱਲ ਪਈਆਂ ਫੇਰ?
ਫੁੱਲ ਤਿਆਰੀਆਂ। ਹਾਂਜੀ। ਤੁਸੀਂ ਪਹਿਲੋਂ ਸਭ ਤੋਂ ਪਹਿਲੋਂ ਆਪਾਂ ਤੁਹਾਡਾ ਪੱਤਰਕਾਰ ਭਾਈਚਾਰੇ ਦਾ ਧੰਨਵਾਦ ਕਰ ਲਈਏ ਕਿਉਂਕਿ ਤੁਸੀਂ ਦੇਸ਼ ਵਿਦੇਸ਼ ਦੇ ਵਿੱਚ ਸਾਡੀ ਜਿਹੜੀ ਗਰੀਬਾਂ ਦੀ ਆਵਾਜ਼ ਜਿਹੜੀ ਪਹੁੰਚਾਉਂਦੇ ਜੇ ਤੇ ਤੁਹਾਡਾ ਤੇ ਵੈਸੇ ਹੀ ਤੁਸੀਂ ਬੜੀ ਵਧੀਆ ਠੋਕ ਕੇ ਗੱਲ ਕਰਦੇ ਜੇ।
ਜੀ, ਜੀ, ਧੰਨਵਾਦ।
ਤੁਸੀਂ ਜਿਹੜੀ ਇਹ ਸੱਚਾਈ ਪੇਸ਼ ਕਰਦੇ ਜੇ।
ਧੰਨਵਾਦ ਜੀ।
ਕਈ ਜਿਹੜਾ ਮੀਡੀਆ, ਨੈਸ਼ਨਲ ਮੀਡੀਆ, ਗੋਦੀ ਮੀਡੀਆ, ਮੋਦੀ ਮੀਡੀਆ ਉਹ ਸਾਡੀ ਜਿਹੜੀ ਗਰੀਬਾਂ ਦੀ ਗੱਲ ਨਹੀਂ ਪਹੁੰਚਾਉਂਦੇ।
ਜੀ,
ਇਹ ਕਿਸੇ ਕਿਸੇ ਦੇ ਹਿੱਸੇ ਆਇਆ ਅਸੀਂ ਤੁਹਾਡਾ ਦੋਹਰੀ ਵਾਰ ਧੰਨਵਾਦ ਇਸ ਕਰਕੇ ਕਰਦੇ ਹਾਂ ਕਿਉਂਕਿ ਤੁਹਾਡੇ ਵਰਗੇ ਜਿਹੜੇ ਸਾਡੇ ਬੱਚੇ, ਸਾਨੂੰ ਮਾਣ ਆ ਇਹਨਾਂ ਤੇ ਵੀ ਜਿਹੜੀ ਸਾਡੀ ਗਰੀਬਾਂ ਦੀ ਆਵਾਜ਼ ਸੁਣਦੇ।
ਜੀ।
ਅਸਲੀ ਅਸਲੀ ਉਹ ਹੁੰਦਾ ਸੱਚ ਜਿਹੜਾ ਸੱਚ ਪੇਸ਼ ਕਰੇ ਤੇ ਸੱਚੀ ਗੱਲ ਜਿਹੜੀ ਸਾਡੀ ਆ ਸਾਰੀ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਤੁਸੀਂ ਗੱਲਬਾਤ ਪਹੁੰਚਾਉਂਦੇ। ਜਿਹੜੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਾਡੇ ਬੱਚੇ, ਸਾਡੇ ਭਰਾ ਬੈਠੇ ਆ, ਸਾਡੇ ਜਿਹੜੇ ਕਿਸਾਨ ਕਿਸਾਨ ਪਿੱਛੇ ਬੈਠੇ ਆ, ਜਿਹੜੇ ਹੋਰ ਸਾਡੇ ਨਾਲ ਦੁਕਾਨਦਾਰ ਤੇ ਮਜ਼ਦੂਰ ਤੇ ਸਾਰੇ ਬੈਠੇ ਆ, ਉਹਨਾਂ ਵਾਸਤੇ ਤੁਸੀਂ ਗੱਲਬਾਤ ਕਰਾਉਂਦੇ ਜੇ।
ਜੀ
ਅਸੀਂ ਤੁਹਾਡਾ ਫੇਰ ਧੰਨਵਾਦ ਕਰਨਾ ਚਾਹੁੰਦੇ ਹਾਂ। ਤੇ ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਹੁਤ ਸ਼ੁਕਰੀਆ ਤੁਹਾਡਾ।
ਤੁਸੀਂ ਜੋ ਸਵਾਲ ਕਰਨਾ ਉਹ ਸਾਨੂੰ ਪੁੱਛੋ।
ਮੈਂ ਪੁੱਛਣਾ ਚਾਹਣਾ ਕਿ ਜਿਵੇਂ ਅੱਗੇ ਗੋਲੀਆਂ ਗੋਲੇ ਚਲਾਤੇ ਸੀ, ਜੇ ਹੁਣ ਫੇਰ ਚਲਾਤੇ ਫੇਰ ਕੀ ਕਰੋਗੇ?
ਭਾਈ ਬਖਸ਼ੀਸ਼ ਸਿੰਘ ਜੀ, ਇਹ ਤੁਸੀਂ ਵੇਖੋ, ਜੇ ਅਸੀਂ ਡਰਨ ਵਾਲੇ ਹੁੰਦੇ ਗੋਲਿਆਂ ਤੋਂ ਡਰਨ ਵਾਲੇ ਹੁੰਦੇ ਤੇ ਅੱਗੇ ਆਪਾਂ ਦਿੱਲੀ ਵੀ ਇੱਕ ਸਾਲ ਪੂਰਾ ਤੁਹਾਡੇ ਦਰਸ਼ਨ ਹੁੰਦੇ ਰਹੇ, ਤੁਹਾਡੇ ਨਾਲ ਮੁਲਾਕਾਤਾਂ ਹੁੰਦੀਆਂ ਰਹੀਆਂ ਤੇ ਉੱਥੇ ਨਹੀਂ ਅਸੀਂ ਡਰੇ ਤੇ ਇਹ ਗੋਲੇ ਕਿਹੜੇ ਕਿਹੜੇ ਗੋਲਿਆਂ ਦੀ ਗੱਲ ਕਰਦੇ?
ਜੀ, ਜੀ, ਜੀ।
ਇਹ ਗੋਲੇ ਤੇ ਅਸੀਂ ਹੱਥਾਂ ਨਾਲ ਫੜ ਫੜ ਸੁੱਟੇ ਆ।
ਅੱਛਾ, ਹੱਥਾਂ ਨਾਲ ਫੜ ਫੜ ਸੁੱਟੋਗੇ?
ਹਾਂਜੀ ਹਾਂਜੀ। ਜੇ ਅਸੀਂ ਡਰਨ ਵਾਲੇ ਹੁੰਦੇ ਤੇ ਫਿਰ ਅਸੀਂ ਹੁਣ ਨੂੰ ਭੱਜ ਜਾਂਦੇ ਆ, ਬਾਰਾਂ ਤੇਰਾਂ ਮਹੀਨੇ ਜਿਹੜੇ ਆ ਇਹ ਨਾ ਇੱਥੇ ਬਿੰਦੇ, ਕਿਉਂਕਿ ਸਾਡੇ ਅਸੀਂ ਡਰਦੇ।
ਹੂੰ
ਸਾਡੀ ਇਹ ਬੇਨਤੀ ਆ ਵੀ ਅਸੀਂ ਮਰਨਾ ਤੇ ਘਰ ਜਾ ਕੇ ਵੀ ਮਰਨਾ, ਤੇ ਮੌਤ ਅਟਲ ਆ ਨਾ, ਇਹ ਸਾਰੀ ਦੁਨੀਆ ਨੂੰ ਪਤਾ ਵੀ ਮੌਤ ਅਟਲ ਆ।
ਹੂੰ
ਉਹ ਸਾਡੀ ਇੱਥੇ ਜਿਹੜੀ ਆ ਜਾਊਗੀ ਨਾ ਮੌਤ, ਸਾਡਾ ਕਿੱਤਾ ਬਚਾਉਣ ਵਾਸਤੇ ਸਾਡੇ ਦੁਕਾਨਦਾਰ, ਸਾਡੇ ਮਜ਼ਦੂਰ, ਦੁਕਾਨਦਾਰ ਜੋ ਵੀ ਆ, ਸਾਡੇ ਮੁਲਾਜ਼ਮ ਵੀਰ ਜਿਨ੍ਹਾਂ ਨਾਲ ਧੱਕਾ ਹੋ ਰਿਹਾ, ਅਸੀਂ ਸਾਰੇ ਉਹਨਾਂ ਦੀ ਲੜਾਈ ਨਾਲ ਲੜਦੇ ਹਾਂ। ਨਿਰੀ ਕਿਸਾਨੀ ਦੀ ਲੜਾਈ ਨਹੀਂ ਸਾਡੀ ਲੜਦੇ ਇਹ ਸਰਬੱਤ ਦੇ ਭਲੇ ਦੀ ਲੜਾਈ ਆ।
ਜੀ, ਸਰਬੱਤ ਦੇ ਭਲੇ ਦੀ ਲੜਾਈ,
ਇਹ ਗੁਰੂ ਨਾਨਕ ਸਾਹਿਬ ਨੇ ਇਹਦੀ ਨੀਂਹ ਰੱਖੀ ਆ। ਅਸੀਂ ਉਹਨਾਂ ਦੇ ਪੂਰਨਿਆਂ ਤੇ ਚੱਲ ਕੇ ਜਿੰਨਾ ਚਿਰ ਸਾਡੇ ਵਿੱਚ ਪ੍ਰਾਣ ਆ ਉਹਨਾਂ ਚਿਰ ਅਸੀਂ ਕਿਸੇ ਗੱਲੋਂ ਵੀ ਪਿੱਛੇ ਨਹੀਂ ਹਟਾਂਗੇ, ਕਿਉਂਕਿ ਜੇ ਅਸੀਂ ਪਿੱਛੇ ਹਟ ਗਏ ਤੇ ਇਹ ਸਰਕਾਰਾਂ ਜਿਹੜੀਆਂ ਇਹ ਪ੍ਰਾਈਵੇਟ ਘਰਾਣਿਆਂ ਨੂੰ ਜਿਹੜੇ ਆ ਸਾਡੇ ਤੇ ਜ਼ੋਰ ਪਵਾਈ ਜਾਂਦੇ ਆ, ਸਾਡੇ ਤੋਂ ਜ਼ਮੀਨਾਂ ਖੋਹਣ ਨੂੰ ਫਿਰਦੇ ਆ, ਸਾਡੀਆਂ ਜਿਹੜੀਆਂ ਸਾਨੂੰ ਮਜ਼ਦੂਰ ਬਣਾਉਣਾ ਚਾਹੁੰਦੇ ਆ। ਪਰ ਅਸੀਂ ਜਿੰਨਾ ਚਿਰ ਜੀਂਦੇ ਆ ਇਹ ਬਾਬਾ ਬੰਦਾ ਸਿੰਘ ਦੀ ਦਿੱਤੀ ਹੋਈ ਵਿਰਾਸਤ ਜਿਹੜੀ ਆ ਉਹਨੂੰ ਅਸੀਂ ਨਹੀਂ ਜਾਣ ਦਿਆਂਗੇ, ਭਾਵੇਂ ਸਾਡੀਆਂ ਜਾਨਾਂ ਕਿਉਂ ਨਾ ਲੱਗ ਜਾਣ, ਅਸੀਂ ਹਰ ਕੁਰਬਾਨੀ ਤਿਆਰ ਨੂੰ ਕਰ ਕਰਨ ਨੂੰ ਤਿਆਰ। ਤੁਸੀਂ ਇੱਕ ਪੁੱਛਿਆ ਵੀ ਡੱਲੇਵਾਲ ਸਾਹਿਬ ਨੂੰ ਜਾਰੀ ਕੀ ਹੋ ਗਿਆ ਜੇ ਇੱਕ ਡੱਲੇਵਾਲ ਸਾਹਿਬ ਨੂੰ ਲੈ ਗਏ। ਅਸੀਂ ਪਿੱਛੇ ਹੁਣ ਤੁਸੀਂ ਵੇਖੋ ਮੋਰਚੇ ਨੂੰ ਢਿੱਲਾ ਨਹੀਂ ਪੈਣ ਦਿੱਤਾ। ਸੁਖਜੀਤ ਸਿੰਘ ਹਰਦੋ ਝੰਡੇ ਨੇ ਉਸੇ ਵੇਲੇ ਮੋਰਚਾ ਸੰਭਾਲ ਲਿਆ। ਉਹਨਾਂ ਤੋਂ ਮਗਰੋਂ ਅਸੀਂ ਵੀ ਤਿਆਰ ਹਾਂ, ਬਿਲਕੁਲ ਤਿਆਰ ਬੈਠੇ ਅਸੀਂ। ਸਰਕਾਰ ਕਿੰਨਿਆਂ ਕੁ ਨੂੰ ਚੁੱਕ ਲੂਗੀ? ਇੱਥੇ ਉਹਨੂੰ ਭੁਲੇਖਾ ਕੱਢ ਦੇਣਾ ਚਾਹੀਦਾ ਵੀ ਇੱਥੇ ਸਾਰੇ ਜਿਹੜੇ ਆ ਡੱਲੇਵਾਲ ਸਾਡੇ ਬਹੁਤ ਸਤਿਕਾਰਯੋਗ ਆਗੂ ਆ, ਪਰ ਅਸੀਂ ਉਹਨਾਂ ਦੇ ਪੂਰਨਿਆਂ ਤੇ ਚੱਲ ਕੇ ਅਸੀਂ ਸਾਰਾ ਜਿੰਨਾ ਮੋਰਚਾ, ਸਾਰੀ ਜਿਹੜੇ ਸੰਗਤ ਆ, ਉਹ ਸਾਰੀ ਡੱਲੇਵਾਲ ਆ। ਜੇ ਇੱਕ ਡੱਲੇਵਾਲ ਨੂੰ ਲੈ ਜਾਣਗੇ, ਫਿਰ ਵੇਖੋ ਅਸੀਂ ਮਰਨ ਨੂੰ ਪਿੱਛੇ ਤਿਆਰ ਆ। ਫਿਰ ਵੇਖੋ ਤੁਸੀਂ, ਅਸੀਂ ਡੱਲੇਵਾਲ ਦਾ ਖਿਆਲ ਜਦੋਂ ਛੱਡ ਦਿੱਤਾ ਮਨ ਦੇ ਵਿੱਚੋਂ, ਪਰ ਡੱਲੇ ਸਾਹਿਬ ਵਾ ਡੱਲੇ ਸਾਹਿਬ ਨੇ ਇੱਥੇ ਵੀ ਮਰਨ ਦਾ ਚੁੱਕਿਆ ਸੀ, ਤੇ ਜੇ ਉੱਥੇ ਹੋ ਜਾਣਗੇ ਤਾਂ ਵੀ ਉਹ ਤੁਸੀਂ ਕਿਹੜੋ ਮੋਰਚੇ ਦਾ। ਅਸੀਂ ਮਗਰੋਂ ਮੋਰਚਾ ਸੰਭਾਲ ਲਿਆ, ਸੁਖਜੀਤ ਸਿੰਘ ਹਰਦੁਆਲ ਝੰਡੇ ਨੇ ਉਹ ਉਸੇ ਵੇਲੇ ਮੋਰਚਾ ਸੰਭਾਲ ਲਿਆ। ਉਹਦੇ ਤੋਂ ਬਾਅਦ ਸਾਡੇ ਆਗੂ ਇੰਦਰਜੀਤ ਸਿੰਘ ਕੋਟ ਬੁੱਢਾ ਨੇ ਜਿਹੜਾ ਅਹਿਦ ਲਿਆ, ਉਹਨਾਂ ਤੋਂ ਬਾਅਦ
ਇੰਨੀ ਜਿਹੜੀ ਪ੍ਰੇਰਨਾ ਹੈ, ਇੰਨੀ ਜਿਹੜੀ ਤਾਕਤ ਆ, ਉਹ ਕਿੱਥੋਂ ਲੈਂਦੇ ਹੋ, ਕਿੱਥੋਂ ਆਉਂਦੀ ਹੈ?
ਇਹ ਸਾਨੂੰ ਸਾਡੇ ਗੁਰੂ ਨਾਨਕ ਸਾਹਿਬ ਨੇ, ਦਸ਼ਮੇਸ਼ ਪਿਤਾ ਨੇ ਆਪਣੇ ਛੋਟੇ ਛੋਟੇ ਬੱਚੇ, ਆਪਦਾ ਪਰਿਵਾਰ ਵਾਰ ਕੇ ਤੇ ਉਹਨਾਂ ਨੇ ਸਾਡੇ ਵਿੱਚ ਜਿਹੜੀ ਆ ਹਿੰਮਤ ਕਰਨ ਦਾ ਜਿਹੜਾ ਉਹ ਸਾਨੂੰ ਬਲ ਬਖਸ਼ਿਆ। ਅਸੀਂ ਉਹਨਾਂ ਤੋਂ ਬਲ ਲੈਂਦੇ ਆ, ਨਾ ਕਿ ਮੋਦੀ ਤੋਂ। ਇੱਥੇ ਅਹਿਮਦ ਸ਼ਾਹ ਅਬਦਾਲੀ ਵਰਗੇ ਆਏ, ਇੱਥੇ ਮੰਨੂ ਵਰਗੇ ਆਏ, ਜਿਨ੍ਹਾਂ ਨੇ ਸਾਡੀ ਕੌਮ ਨੂੰ ਮਟਾਉਣਾ ਚਾਹਿਆ। ਔਰੰਗਜ਼ੇਬ ਵਰਗੇ ਆਏ ਜਿਹੜੇ ਸਵਾ ਸਵਾ ਮਣ ਜਨੇਊ ਲਾ ਕੇ ਤੇ ਫੇਰ ਆਂਦੇ ਰੋਟੀ ਖਾਂਦੇ ਹਾਂ। ਤੇ ਮੋਦੀ ਕਿਹੜੀ ਚੀਜ਼ ਆ? ਤੇ ਤੁਸੀਂ ਸਾਡੇ ਨਾਲੋਂ ਪੜ੍ਹੇ ਵੀ ਜ਼ਿਆਦੇ ਜੇ, ਇਤਿਹਾਸ ਦੀ ਜਾਣਕਾਰੀ ਵੀ ਰੱਖਦੇ ਜੇ, ਕਿਉਂਕਿ ਤੁਹਾਡਾ ਜਿਹੜਾ ਇਹ ਪੱਤਰਕਾਰੀ ਦਾ ਇਹ ਇਹ ਤੁਸੀਂ ਜਾਣਕਾਰੀ ਸਾਰੇ ਦੇਸ਼ ਦੀ, ਸਾਰੇ ਦੇਸ਼ਾਂ ਦੀ ਜਾਣਕਾਰੀ ਰੱਖਦੇ।
ਇੱਥੇ ਮੀਰ ਮੰਨੂ ਵਰਗੇ ਆਏ, ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ
ਮੰਨੂ ਵਰਗੇ ਆਏ। ਵੱਢਦਾ, ਅਸੀਂ ਦੂਣ ਸੁਆਣੇ ਹੋਏ, ਦੂਣ ਸੁਆਏ ਹੋਏ ਇਹੋ ਗੱਲ ਹੁਣ ਮੋਦੀ ਦੇ ਆਪਣੀ ਜਿਹੜੀ ਆ, ਇਹ ਆਪਾਂ ਤੁਕ ਨੂੰ ਥੋੜਾ ਜਿਹਾ ਉਲਟ ਕਰ ਦਾਂਗੇ, ਕਿਉਂਕਿ ਆਪਾਂ ਗੁਰਬਾਣੀ ਦੇ ਉਲਟ ਨਹੀਂ ਜਾ ਸਕਦੇ।
ਜੀ।
ਆਪਾਂ ਥੋੜਾ ਜਿਹਾ ਮੋਦੀ ਨੂੰ ਦੱਸਣਾ ਚਾਹੁੰਦਾ ਵੀ ਮੰਨੂ ਜਿਹੜੀ ਆ ਉਹ ਸਾਡੀ ਦਾਤਰੀ ਬਣਿਆ ਮੋਦੀ, ਪਰ ਅਸੀਂ ਉਹ ਤੋਂ ਕੱਟੇ ਜਾਣ ਵਾਲੇ ਨਹੀਂ। ਅਸੀਂ ਆਪਦੀ ਜਾਨ ਤੇ ਦੇ ਦਾਂਗੇ, ਪਰ ਜਿਹੜੀਆਂ ਜ਼ਮੀਨਾਂ ਇਹ ਅਸੀਂ ਨਹੀਂ ਆਪਦੇ ਹੱਥੋਂ ਜਾਣ, ਬਾਨੀਆਂ ਡਾਨੀਆਂ ਕੋਲ ਨਹੀਂ ਜਾਣ।
ਬਾਨੀਆਂ ਡਾਨੀਆਂ ਕੋਲੇ ਨਹੀਂ ਜਾਣ,
ਇਹਨਾਂ ਨੇ ਬੜੇ ਹੱਥ ਕੱਢੇ ਅਪਣਾਏ। ਆਜ਼ਾਦ ਜੀ, ਤੁਸੀਂ ਸਾਡੇ ਨਾਲੋਂ ਜ਼ਿਆਦਾ ਜਾਣਦੇ ਜੇ। ਇੱਕ ਆ ਜਿਹੜੀ ਭਾਰਤ ਮਾਲਾ ਸਾਡੇ ਸਿਰ ਤੇ ਲਿਆਤੀ, ਕਿਉਂਕਿ ਇਹਦੇ ਉਹਦੀ ਇਹਦੇ ਉੱਤੇ ਤੇ ਅਸੀਂ ਗਰੀਬ ਬੰਦਾ ਤੇ ਉਹ ਨਹੀਂ ਚੜ ਸਕਦਾ ਇਹਨਾਂ ਦਾ। ਸਾਡੀ ਲੱਖਾਂ ਕਿੱਲਾ ਜਿਹੜਾ ਜ਼ਮੀਨ ਆ ਉਹ ਉਹ ਇਹਨਾਂ ਹੜੱਪ ਲਈ ਆ। ਹੁਣ ਫਿਰ ਇੱਕ ਹੋਰ ਨਿਰਮਲ ਯੋਜਨਾ ਲਿਆ ਰਿਹਾ, ਕਿਉਂਕਿ ਉਹਨਾਂ ਇਹਨਾਂ ਦੀ ਅੱਖ ਸਾਡੇ ਪਾਣੀਆਂ ਤੇ ਆ ਵੀ ਜਿਹੜਾ ਪਾਣੀ ਦੇ ਕਬਜ਼ਾ ਕਰਾਂਗੇ। ਇਹ ਤੁਹਾਡੇ ਪੰਜਾਬ ਵਰਗਾ ਕਿਤੇ ਪੌਣ ਪਾਣੀ ਨਹੀਂ ਹੈਗਾ। ਜਿਸ ਤਰ੍ਹਾਂ ਬਾਹਰਲੇ ਦੇਸ਼ਾਂ ਤੋਂ ਉਹ ਤੇਲ ਵੇਚਦੇ ਆ, ਇਹ ਇਹਨਾਂ ਦੀ ਅੰਬਾਨੀਆਂ ਅਡਾਨੀਆਂ ਦੀ ਰਲ ਮਿਲ ਕੇ ਸਾਡੇ ਪਾਣੀ ਤੇ ਆਖਿਆ ਵੀ ਇਹ ਪਾਣੀ ਤੇ ਕਬਜ਼ਾ ਕਰ ਲਾਂਗੇ। ਇੱਕ ਬੰਨੇ ਸਾਨੂੰ ਇਹ ਜਿਹੜਾ ਝੋਨੇ ਦਾ ਰੌਲਾ ਪਾ ਰਿਹਾ ਵੀ ਝੋਨਾ ਨਾ ਲਾਓ, ਇਹਨੇ ਪਾਣੀ ਮੁਕਾਤਾ। ਇਹ ਹੁਣ ਸਰਕਾਰ ਨੇ ਅੱਠ ਹਜ਼ਾਰ ਜਿਹੜਾ ਸੈਲਰ ਆ, ਉਹਦੇ ਵਿੱਚ ਦੱਸੋ ਕੀ ਵਿਕਣਾ ਸੈਲਰਾਂ ਦੇ ਵਿੱਚ? ਝੋਨਾ ਵਿਕੂ, ਕੋਈ ਹੋਰ ਵੀ ਕੋਈ ਫਸਲ ਵਿਕੂਗੀ? ਆ ਅੱਠ ਹਜ਼ਾਰ ਸੈਲਰ ਤੇ ਅਸੀਂ ਤੇ ਚਲੋ ਸ- ਬ- ਬਹੁਤੇ ਜ਼ਿਆਦੇ ਪੜ੍ਹੇ ਨਹੀਂ, ਸਿੱਧਾ ਜਿਹਾ ਹਿਸਾਬ ਲਾਉਂਦੇ ਨੇ ਜੀ, ਜੇ ਚਾਰ ਕਿੱਲੇ ਇੱਕ ਸੈਲਰ ਲਵੇ, ਪਰ ਚੌਂ ਕਿੱਲੇ ਨਾਲ ਉਹਨਾਂ ਦਾ ਗੁਜ਼ਾਰਾ ਨਹੀਂ ਹੋਣਾ। ਚਾਰ ਕਿੱਲੇ ਨਾਲ ਬੱਤੀ ਹਜ਼ਾਰ ਕਿੱਲਾ ਲੈ ਗਏ। ਤੇ ਛੋਟੇ ਛੋਟੇ ਜਿਹੜੇ ਆ, ਸਾਡਾ ਪਿੰਡ ਪੰਦਰਾਂ ਸੌ ਵੋਟ ਵਾਲਾ ਤੇ ਸਾਡਾ ਨੌਂ ਸੌ ਕਿੱਲਾ, ਤੇ ਉਹਦੇ ਨਾਲ ਤੁਸੀਂ ਹਿਸਾਬ ਲਾ ਲਓ ਵੀ ਕਿੰਨੇ ਪਿੰਡ ਚੱਲ ਗਏ। ਤੇ ਸਾਡੇ ਸਾਡੇ ਜ਼ਿਮੀਂਦਾਰਾਂ ਨੂੰ ਇੰਨੀ ਸਮਝ ਨਹੀਂ ਲੱਗਦੀ। ਇਹ ਆਂਦੇ ਆ ਵੀ ਜ਼ਮੀਨਾਂ ਖੋਹਣਗੇ ਕਿਸ ਤਰ੍ਹਾਂ। ਉਹਨਾਂ ਇਸ ਢੰਗ ਨਾਲ ਤੁਹਾਨੂੰ ਦੋ ਦੋ ਕਰੋੜ ਦਾ ਕਿੱਲੇ ਦਾ ਵੀ ਦੇਣਗੇ, ਹਰ ਹੱਥ ਹੱਥ ਕੰਡਾ ਅਪਣਾਉਣਗੇ। ਜਿਹੜੇ ਚਾਰ ਸਾਡੇ ਵਰਗੇ ਵੇਰਨਗੇ, ਉਹਨਾਂ ਉਹਨਾਂ ਨੂੰ ਡੰਡਾ ਵੀ ਫੇਰਨਗੇ, ਉਹਨਾਂ ਨੂੰ ਜੇਲ੍ਹਾਂ 'ਚ ਵੀ ਸੁੱਟਣਗੇ। ਪਰ ਇਹ ਜਿਹੜੀ ਚਾਲ ਆ, ਇਹਨਾਂ ਨੂੰ ਦੱਸਣਾ ਚਾਹੁੰਦੇ ਵੀ ਤੁਹਾਡੀ ਚਾਲ ਜਿਹੜੀ ਇਹ ਕਾਮਯਾਬ ਨਹੀਂ ਹੋਣੀ, ਕਿਉਂਕਿ ਇਹ ਜ਼ਮੀਨਾਂ ਦੇ ਹੱਕ ਸਾਨੂੰ ਦਸ਼ਮੇਸ਼ ਪਿਤਾ ਨੇ, ਗੁਰੂ ਨਾਨਕ ਸਾਹਿਬ ਨੇ ਜਿੱਥੇ ਸਿੱਖੀ ਦੀ ਨੀਂਹ ਰੱਖੀ ਆ, ਉੱਥੇ ਉਹਨਾਂ ਕਿਸਾਨੀ ਦੀ ਵੀ ਆਪਦੇ ਹੱਥੀਂ ਹਲ ਵਾਹ ਕੇ ਸਾਡੇ ਗੁਰੂਆਂ ਨੇ ਜਿਹੜੀ ਇਸ ਦੀ ਨੀਂਹ ਰੱਖੀ ਆ, ਇਹਨੂੰ ਕੋਈ ਮਾਰਨ ਵਾਲਾ ਅਜੇ ਤੱਕ ਨਹੀਂ ਜੰਮਿਆ ਦੁਨੀਆ ਤੇ।
ਹੂੰ ਬਿਲਕੁਲ ਬਿਲਕੁਲ ਠੀਕ ਹੈ ਗੱਲ। ਬੜੇ ਆਏ ਨੇ ਸਾਨੂੰ ਮਿਟਾਉਣ ਵਾਲੇ, ਨਹੀਂ ਮਿਟੇ ਹਾਂ ਅਸੀਂ ਸੰਸਾਰ ਵਿੱਚੋਂ। ਬਾਪੂ ਜੀ, ਕਿਵੇਂ ਕੀ ਮਨੋਬਲ ਹੈ? ਉਮਰ ਕਾਫੀ ਹੋ ਚੁੱਕੀ ਹੈ ਤੇ ਦਿੱਲੀ ਜਾਣ ਦਾ ਐਲਾਨ ਹੋ ਚੁੱਕਾ ਹੈ, ਬਜ਼ੁਰਗ ਅਵਸਥਾ ਤੁਹਾਡੀ ਸਾਰਿਆਂ ਦੀ, ਕੀ ਲੱਗਦਾ ਹੈ?
ਇਹ ਦੱਸਣਗੇ।
ਇਹੀ ਦੱਸਣਗੇ।
ਬਿਲਕੁਲ। ਤੁਸੀਂ ਇੱਥੇ ਵੇਖੋ, ਭਾਵੇਂ ਬੁੱਢਾ ਹੋਵੇ ਭਾਵੇਂ ਨੌਜਵਾਨ ਹੋਵੇ, ਉਹ ਉਹਦੇ ਵਿੱਚ ਸਾਡੇ ਜਿਹੜੇ ਸਿੱਖ ਕੌਮ ਦੇ ਵਿੱਚ ਵੇਖੋ, ਸਾਡੇ ਜਿਹੜੇ ਸਤਿਕਾਰਯੋਗ, ਬਹੁਤ ਹੀ ਸਤਿਕਾਰਯੋਗ ਸਾਹਿਬਜ਼ਾਦੇ, ਜਿਨ੍ਹਾਂ ਨੇ ਚਾਰ ਸਾਲ ਦੀ ਤੇ ਛੇ ਸਾਲ ਦੀ ਉਮਰ ਦੇ ਵਿੱਚ ਉਹ ਸ਼ਹੀਦੀ ਪ੍ਰਾਪਤ ਕੀਤੀ ਜਿਹੜੀ ਦੁਨੀਆ ਤੇ ਨਹੀਂ ਕਰ ਸਕਦਾ। ਇਹ ਸਾਡੀਆਂ ਬੀਬੀਆਂ ਦੇ ਪੇਟ ਦੇ ਵਿੱਚ ਬੱਚੇ ਸੀ, ਉਹਨਾਂ ਨੇ ਵੀ ਸ਼ਹੀਦੀਆਂ ਦਿੱਤੀਆਂ। ਤੇ ਉਧਰ ਦੂਜੇ ਬੰਨੇ ਆ ਜੋ ਸਾਡਾ ਬਾਬਾ ਸ਼ਾਮ ਸਿੰਘ ਅਟਾਰੀ, ਬਾਬਾ ਨੌਧ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਨੇ ਨੱਬੇ ਪਚਾਨਵੇਂ ਸਾਲ ਦੀ ਉਮਰ ਦੇ ਵਿੱਚ ਉਹ ਕਾਰਨਾਮੇ ਕਰਕੇ ਵਿਖਾਏ ਜਿਹੜੇ ਨੌਜਵਾਨੀ ਨਹੀਂ ਕਰ ਸਕਦੀ। ਉਹਨਾਂ ਨੇ ਅਠਾਰਾਂ ਅਠਾਰਾਂ ਸੇਰ ਦਾ ਜਿਹੜਾ ਖੰਡਾ ਵਾਹਿਆ, ਅਸੀਂ ਉਹਨਾਂ ਦੇ ਵਾਰਸ ਹਾਂ।
ਕਿਆ ਬਾਤ, ਬਿਲਕੁਲ ਸਹੀ ਗੱਲ ਹੈ। ਜਿਹੜੇ ਵਾਰਸ ਨੇ ਗੁਰੂ ਗੋਬਿੰਦ ਸਿੰਘ ਦੇ, ਜਿਹੜੇ ਵਾਰਸ ਨੇ ਬੰਦਾ ਬਹਾਦਰ ਦੇ, ਉਹਨਾਂ ਨੂੰ ਨਹੀਂ ਅੱਜ ਦੀਆਂ ਹਕੂਮਤਾਂ ਹਰਾ ਸਕਦੀਆਂ, ਕਿਉਂਕਿ ਬੜੇ ਬੜੇ ਜ਼ਾਲਮਾਂ ਦੇ ਨਾਲ ਇਹਨਾਂ ਨੇ ਮੱਥੇ ਲਾਏ ਨੇ।